ਮੇਰੇ ਕਹਿਣ ਤੇ ਤੁਸੀਂ ਇੱਕ ਵਾਰ ਇਹ ਮਿਰਚਾਂ ਦੀ ਸਬਜ਼ੀ ਬਣਾ ਕੇ ਖਾ ਲਓ ਤਾਂ ਤੁਸੀਂ ਬਾਰ-ਬਾਰ ਕਹੋਗੇ ਕਿ ਇਸੇ ਤਰ੍ਹਾਂ ਹੀ ਮਿਰਚ ਬਣਾਈਏ। ਤੇ ਆਜੋ ਫਿਰ ਆਪਾਂ ਦੇਖ ਲੈਂਦੇ ਹਾਂ ਮਿਰਚ ਕਿਵੇਂ ਬਣਾਉਣੀ ਹੈਗੀ। ਸਭ ਤੋਂ ਪਹਿਲਾਂ ਆਪਾਂ ਮਿਰਚਾਂ ਨੂੰ ਧੋ ਲਿਆ ਸੀ, ਉਸ ਤੋਂ ਬਾਅਦ ਆਪਾਂ ਇੱਕ ਚਮਚਾ ਬੇਸਣ ਦਾ ਪਾ ਕੇ ਉਹਨੂੰ ਰੋਸਟ ਕਰ ਲਿਆ। ਰੋਸਟ ਕਰਕੇ ਆਪਾਂ ਇੱਕ ਬਾਊਲ ਦੇ ਵਿੱਚ ਕੱਢ ਲਿਆ, ਉਹ 'ਚ ਪਾਤਾ ਨਮਕ, ਮਿਰਚ ਸਵਾਦ ਅਨੁਸਾਰ ਤੇ ਹਲਦੀ ਪਾਊਡਰ, ਮਸਾਲਾ ਤੇ ਅਮਚੂਰਨ ਪਾਊਡਰ ਪਾਤਾ ਤੇ ਉਹਨਾਂ ਸਾਰਿਆਂ ਨੂੰ ਮਿਕਸ ਕਰਕੇ ਆਪਾਂ ਹੁਣ ਮਿਰਚਾਂ ਦੇ ਵਿੱਚ ਭਰ ਲੈਣਾ। ਸਾਰਾ ਜਿੰਨਾ ਜਿੰਨਾ ਭਰਿਆ ਜਾਂਦਾ ਆਪਾਂ ਚਮਚਾ ਜੇ ਭਰ ਲੈਣਾ। ਹੁਣ ਤੇ ਆਪਾਂ ਇੱਕ ਵੱਡਾ ਚਮਚੇ ਦੇ ਕਰੀਬ ਆਪਾਂ ਪਾ ਲਿਆ ਸਰੋਂ ਦਾ ਤੇਲ, ਉਹਦੇ ਵਿੱਚ ਪਾਤਾ ਜੀਰਾ ਤੇ ਚੁਟਕੀ ਕੁ ਪਾਤੀ ਹਿੰਗ ਤੇ ਉਹਨਾਂ ਨੂੰ ਆਪਾਂ ਹੁਣ ਚੰਗੀ ਤਰ੍ਹਾਂ ਹਿਲਾ ਕੇ ਭੁੰਨ ਕੇ ਤੇ ਹੁਣ ਆਪਾਂ ਇਹਨਾਂ ਮਿਰਚਾਂ ਨੂੰ ਸਾਰੀਆਂ ਨੂੰ ਵਿੱਚ ਛੱਡ ਦਿੱਤਾਗਾ ਤੇ ਇਹ ਮਿਰਚਾਂ ਹੁਣ ਫਰਾਈ ਹੋਣਗੀਆਂ। ਹੁਣ ਆਪਾਂ ਪਾ ਦੇਵਾਂਗੇ ਇੱਕ ਚਮਚ ਦੇ ਕਰੀਬ ਕਸ਼ਮੀਰੀ ਲਾਲ ਮਿਰਚ ਤੇ ਦੋ ਕੁ ਚਮਚ ਆਪਾਂ ਪਾਣੀ ਦੇ ਪਾ ਕੇ ਇਹਨੂੰ ਢੱਕ ਕੇ ਪਕਾਵਾਂਗੇ ਪੰਜ ਮਿੰਟ ਦੇ ਲਈ। ਤੇ ਲਓ ਜੀ, ਹੁਣ ਆਪਣੀ ਮਿਰਚ ਬਣ ਕੇ।